ਮਹਾਂਪੁਰਖ ਜਥੇਦਾਰ ਬਾਬਾ ਮੱਖਣ ਸਿੰਘ ਜੀ ਮਹਾਂਪੁਰਖਾਂ ਦੇ ਪ੍ਰੇਮ।
ਕੀ ਕੀਮਤ ਮਿਤ ਕਹੀ ਨ ਸਾਚੀ ਸਾਚਾ ਵਿਚਾਰ। ਆਪੇ ਬਖਸ਼ੇ ਦੇ ਵਿਚਾਰ। ਹਰ ਨਾਮ ਅਚਰਜ। ਹਉਮੈ ਵਿੱਚ ਸਭ ਕਾਰ ਕਮਾਹੇ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ।
ਬਿਲਕੁਲ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਸਮਾਗਮ ਜਿਹੜਾ ਜੀ ਪੂਰੀ ਦੁਨੀਆ ਭਰ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਉਹਨੂੰ ਮਨਾਇਆ ਜਾ ਰਿਹਾ, ਯਾਦ ਕਰ ਰਹੇ ਨੇ ਗੁਰੂ ਸਾਹਿਬ ਨੂੰ। ਅੱਜ ਪਿੰਡ ਧੰਗੇੜਾ ਜੀ, ਇੱਥੇ ਗੁਰੂ ਘਰ ਜਿਹੜਾ ਸਮਾਗਮ ਰੱਖਿਆ ਸੀਗਾ ਔਰ ਇਸ ਸਮਾਗਮ ਦੇ ਵਿੱਚ ਮੈਂ ਪਹੁੰਚ ਕੇ ਇੱਥੇ ਸੰਗਤਾਂ ਦੇ ਦਰਸ਼ਨ ਕੀਤੇ, ਸੰਗਤਾਂ ਦੇ ਰੂਬਰੂ ਹੋਏ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਔਰ ਇਹ ਐਸੀ ਧਰਤੀ ਹੈ ਧੰਗੇੜਾ ਜਿੱਥੇ ਇੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ ਜੀ। ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਜੀ, ਆਪਣੇ ਆਪ ਨਾਲ ਗੱਲ ਕਰਨ ਦਾ ਮੌਕਾ ਮਿਲਦਾ ਕਿ ਅਸੀਂ ਕਿੰਨ੍ਹਾਂ ਗੱਲਾਂ ਦੇ ਵਿੱਚ ਉਲਝੇ ਪਏ ਹਾਂ। ਗੁਰੂ ਸਾਹਿਬ ਦੀ ਕੁਰਬਾਨੀ ਕਿੱਡੀ ਵੱਡੀ ਸੀਗੀ, ਜੇ ਉਹਦੇ ਵਿੱਚੋਂ ਕਿਤੇ ਇੱਕ ਕਣ ਜਿੰਨਾ ਵੀ ਆਪਾਂ ਕੋਈ ਗੱਲ ਪੱਲੇ ਬੰਨ੍ਹ ਲਈਏ ਤਾਂ ਸ਼ਾਇਦ ਜੀਵਨ ਸਫਲ ਹੋ ਸਕਦਾ। ਤੇ ਗੁਰੂ ਸਾਹਿਬ ਦੀ ਬਹੁਤ ਲਾਸਾਨੀ ਕੁਰਬਾਨੀ ਜਿਹੜੀ ਹੈ, ਜਿਹੜਾ ਗੁਰੂ ਸਾਹਿਬ ਨੇ ਮੁੱਢ ਬੰਨ੍ਹਿਆ ਗੁਰੂ ਤੇਗ ਬਹਾਦਰ ਸਾਹਿਬ ਨੇ, ਉਹਦੇ ਵਿੱਚ ਦੁਨੀਆ ਦੀ ਕਿਤੇ ਉਦਾਹਰਨ ਜਿਹੜੀ ਆ ਉਹ ਨਹੀਂ ਮਿਲਦੀ। ਜਿਹੜਾ ਸਾਡੇ ਕੋਲੇ ਸਾਡੇ ਤੋਂ ਪ੍ਰਪੋਜ਼ਲਾਂ ਵੀ ਮੰਗ ਲਈਆਂ ਗਈਆਂ, ਐਕਸੈਪਟ ਵੀ ਹੋ ਗਈਆਂ, ਸਾਰੇ ਕਿਹੜੇ ਕਿਹੜੇ ਕੰਮ ਕਰਨੇ ਆ। ਅਸੀਂ ਪੰਚਾਇਤਾਂ ਨੂੰ ਬੁਲਾ ਕੇ ਪੁੱਛ ਲਏ, ਗੁਰੂ ਘਰ ਦੇ ਜਿਹੜੀ ਕਮੇਟੀ ਸੀ ਉਹਨਾਂ ਨੂੰ ਬੁਲਾ ਕੇ ਪੁੱਛਿਆ ਕਿ ਦੱਸੋ ਕਿਹੜੇ ਕਿਹੜੇ ਕੰਮ ਤੁਸੀਂ ਕਰਨੇ ਆ, ਤੇ ਉਹ 2 ਕਰੋੜ ਰੁਪਇਆ ਸਾਡਾ ਔਨ the ਵੇ ਹੈ। ਸਾਰਾ ਸਿਸਟਮ ਉਹ ਅਸੀਂ ਸਾਰਾ ਪਲਾਨ ਕਰ ਲਿਆ ਔਰ ਬਹੁਤ ਜਲਦੀ ਇੱਕ ਡੇਢ ਮਹੀਨੇ ਦੇ ਵਿੱਚ ਉਹ ਕੰਮ ਸਾਰੇ ਪੂਰੇ ਕਰ ਲਾਂਗੇ ਜੀ।
Thank you.
ਮਿਹਰਬਾਨੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਅਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਨੌਵੇਂ ਪਾਤਸ਼ਾਹ ਜੀ ਦਾ। ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਗੁਰੂ ਸਾਹਿਬ ਨੂੰ ਸਮਰਪਿਤ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ। ਸਿੰਘ ਦੇਵ ਮਾਨ ਜੀ ਆਏ ਨੇ, ਉਹਨਾਂ ਦਾ ਧੰਨਵਾਦ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਮੈਂਬਰ ਸਤਵਿੰਦਰ ਸਿੰਘ ਟੌਹੜਾ ਜੀ ਆਏ ਨੇ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਵਰ੍ਹਾ ਹੈ ਤੇ ਨਰਿੰਨ ਸੇਵਕ ਭਾਈ ਸਤੀ ਦਾਸ, ਭਾਈ ਮਤੀ, ਭਾਈ ਦਿਆਲਾ ਜੀ ਦਾ ਸ਼ਹੀਦੀ ਵਰ੍ਹਾ ਹੈ ਤੇ ਸਮੁੱਚਾ ਪੰਥ ਬੜੇ ਚਾਅ ਨਾਲ ਮਨਾ ਰਿਹਾ ਹੈ। ਸਰਕਾਰ ਨੇ ਵੀ ਅਨਾਉਂਸ ਕੀਤੇ ਸੀਗੇ ਸਮਾਗਮ ਤੇ ਅੱਜ ਇੱਥੋਂ ਦੀ ਗ੍ਰਾਮ ਪੰਚਾਇਤ ਨੇ ਜਗਦੀਪ ਸਿੰਘ ਸਰਪੰਚ ਦੀ ਅਗਵਾਈ ਵਿੱਚ ਸਮਾਗਮ ਹੋਇਆ ਤੇ ਗੁਰੂ ਦਾ ਇਤਿਹਾਸ ਦਾ ਗਾਇਨ ਕੀਤਾ ਰਾਗੀ ਸਿੰਘਾਂ ਨੇ, ਕੀਰਤਨ ਹੋਇਆ, ਸੰਗਤ ਪਹੁੰਚੀ ਹੈ। ਵਡਭਾਗੇ ਅਸੀਂ ਇੱਥੇ ਪਹੁੰਚੇ ਹਾਂ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ 350 ਸਾਲਾ ਸ਼ਤਾਬਦੀ, ਜੋ ਉਹਨਾਂ ਦੀ ਲਾਸਾਨੀ ਸ਼ਹਾਦਤ ਹੈ, ਉਹਦੇ ਤੇ ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਗੇੜਾ ਸਾਹਿਬ ਧਰਤੀ ਦੇ ਉੱਪਰ ਆਪਾਂ ਖੜ੍ਹੇ ਹਾਂ ਔਰ ਸਮੂਹ ਸੰਗਤਾਂ ਨੂੰ ਇਹ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕੀਤਾ ਔਰ ਜੋ ਉਹਨਾਂ ਨੇ ਧਰਮ ਨਿਰਪੱਖਤਾ ਬਾਰੇ ਔਰ ਮਨੁੱਖੀ ਅਧਿਕਾਰਾਂ ਦੇ ਲਈ ਜੋ ਸਾਨੂੰ ਸਾਰਿਆਂ ਨੂੰ ਇੱਕ ਸਿੱਖਿਆ ਦਿੱਤੀ ਹੈ, ਉਸ ਤੇ ਚੱਲਣ ਦੇ ਲਈ ਸਾਰੇ ਜਿੰਨੀਆਂ ਸੰਗਤਾਂ ਇੱਥੇ ਆਈਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸੰਗਤਾਂ ਵਚਨਬੱਧ ਨੇ ਜੀ।